ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੋਗ ਚੈਨਲ ਤੇ ਆਉਣ ਲਈ। ਹਾਂਜੀ, ਅਸੀਂ ਗਏ ਸੀ ਸਿੱਧ ਤਿਲਕਰੇ ਮਿੱਟੀ ਕੱਢਣ। ਹਾਂਜੀ, ਅਸੀਂ ਹਜੇ ਗਏ ਹੋਏ ਸੀਗੇ ਤੇ ਆਹ ਦੇਖੋ ਤੁਸੀਂ ਕਿੱਡੀ ਵੱਡੀ ਲਾਈਨ ਲੱਗ ਰਹੀ ਸੀਗੀ ਤੇ ਇੱਥੇ ਦਸਵੇਂ ਪਾਤਸ਼ਾਹ ਜੀ ਦੀ ਜਗ੍ਹਾ ਬਣੀ ਹੋਈ ਹੈ ਜਿੱਥੇ ਮੱਥਾ ਟੇਕਣ ਵਾਸਤੇ ਲਾਈਨ ਲੱਗ ਰਹੀ ਸੀ। ਇੱਧਰ ਇੱਕ ਤਲਾਅ ਸੀ, ਅਸੀਂ ਹਜੇ ਉੱਧਰ ਮੂੰਹ ਹੱਥ ਧੋਣ ਜਾਣਾ ਸੀਗਾ। ਪਹਿਲਾਂ ਮੂੰਹ ਹੱਥ ਧੋਣੇ ਹੁੰਦੇ ਤਲਾਅ ਵਿੱਚ, ਫਿਰ ਉਸ ਤੋਂ ਬਾਅਦ ਜੋਤਾਂ ਲਾਉਣੇ ਹੁੰਦੇ ਹਾਂ। ਜੋਤਾਂ ਲਾਉਣ ਤੋਂ ਬਾਅਦ ਗੁਰੂ ਘਰ 'ਚ ਮੱਥਾ ਟੇਕਣ ਤੋਂ ਬਾਅਦ ਇੱਥੇ ਘਿਓ ਪਾਈਦਾ ਗਾ ਜਿੱਥੇ ਲਾਈਨ ਲੱਗੀ ਹੋਈ ਹੈਗੀ। ਜੀ ਆਪਾਂ ਆਪਣੇ ਘਰੋਂ ਘਿਓ ਲੈ ਕੇ ਆਉਂਦੇ ਹੁੰਦੇ ਹਾਂ। ਹਾਂਜੀ, ਤੇ ਇਹ ਸੀ ਤਲਾਅ, ਅਸੀਂ ਲੱਗੇ ਮੂੰਹ ਹੱਥ ਧੋਣ ਇੱਥੇ। ਹਰਕੀਰਤ ਨੂੰ ਮੈਂ ਲੈ ਕੇ ਜਾ ਰਹੀ ਸੀ, ਹਰਕੀਰਤ ਡਰ ਰਿਹਾ ਸੀ। ਹਰਕੀਰਤ ਕਹਿੰਦਾ ਮੈਂ ਨਹੀਂ ਮੂੰਹ ਹੱਥ ਧੋਣਾ ਮੰਮਾ, ਤੇ ਤੂੰ ਮੈਨੂੰ ਇੱਥੇ ਹੀ ਖੜਾ ਦੇ। ਤੇ ਹਾਂਜੀ, ਉਸ ਤੋਂ ਬਾਅਦ ਅਸੀਂ ਮੂੰਹ ਹੱਥ ਲਿਆ ਧੋ ਤੇ ਫਿਰ ਉਸ ਤੋਂ ਬਾਅਦ ਸੇਵਕ ਨੇ ਮੂੰਹ ਹੱਥ ਧੋਤਾ। ਤੇ ਚਲੋ ਜੀ, ਅਸੀਂ ਹੁਣ ਚੱਲੇ ਸੀਗੇ ਜੋਤਾਂ ਲਾਉਣ। ਜਿਹੜੀ ਜਗ੍ਹਾ ਬਣੀ ਹੋਈ ਹੈ ਜੋਤਾਂ ਵਾਲੀ, ਉਹਦੇ ਵਿੱਚ ਵੀ ਨਾ ਆਪਾਂ ਮਤਲਬ ਕਿ ਜਿਹੜੀ ਘਰੋਂ ਦੇਗ ਲੈ ਕੇ ਜਾਂਦੇ ਹੁੰਦੇ ਹਾਂ, ਉਹਦਾ ਮੱਥਾ ਟੇਕਣਾ ਹੁੰਦਾ ਦੇਗ ਦਾ ਤੇ ਜੋਤ ਲਾਉਣੀ ਹੁੰਦੀ ਹੈਗੀ। ਹਾਂਜੀ, ਤੇ ਇਹ ਗੁਰੂ ਘਰ ਬਣਿਆ ਹੋਇਆ ਹੈਗਾ। ਪਹਿਲਾਂ ਨਾ ਇੱਕ ਸਾਈਡ 'ਤੇ ਸੀ, ਇੱਕ ਕਮਰੇ ਵਿੱਚ ਰੱਖਿਆ ਹੋਇਆ ਸੀ ਮਹਾਰਾਜ ਦਾ ਸਰੂਪ, ਪਹਿਲਾਂ ਉੱਥੇ ਮੱਥਾ ਟੇਕਦੇ ਹੁੰਦੇ ਸੀ। ਇਹ ਤਿਆਰ ਹੋਈ ਜਾਂਦਾ ਸੀ, ਹੁਣ ਇਹ ਤਿਆਰ ਹੋ ਗਿਆ, ਬਿਲਕੁਲ ਬਣ ਗਿਆ। ਹਾਂਜੀ, ਉਹ ਮੈਂ ਤੇ ਮੰਮੀ ਅਸੀਂ ਜਾ ਰਹੇ ਸੀ ਜੋਤਾਂ ਲਾਉਣ। ਉਹ ਜਗ੍ਹਾ ਬਣੀ ਹੋਈ ਹੈ ਜਿੱਥੇ ਪਹਿਲਾਂ ਜੋਤਾਂ ਲੱਗਦੀਆਂ ਨੇ, ਇਹ ਸਮਾਧਾਂ ਕਹਿੰਦੇ ਨੇ ਇਹਨੂੰ। ਹਾਂਜੀ, ਤੇ ਇੱਥੇ ਕਈ ਜੋਤਾਂ ਲਾ ਰਹੇ ਸੀਗੇ, ਅਸੀਂ ਬਹੁਤ ਲੇਟ ਹੋ ਗਏ ਸੀ ਘਰੋਂ। ਤੇ ਇਹ ਦੁਸਹਿਰੇ ਵਾਲੇ ਦਿਨ ਦੀ ਵੀਡੀਓ ਆ। ਦੁਸਹਿਰੇ ਵਾਲੇ ਦਿਨ ਮਿੱਟੀ ਨਿਕਲਦੀ ਹੈ ਤੇ 6 ਮਹੀਨਿਆਂ ਤੋਂ ਮਿੱਟੀ ਨਿਕਲਦੀ ਹੈਗੀ। ਹਾਂਜੀ, ਤੇ ਇੱਥੇ ਅਸੀਂ ਮੰਮੀ ਸਾਨੂੰ ਮਤਲਬ ਕਿ ਘਿਓ ਤੇ ਜੋਤਾਂ ਕੱਢ ਕੇ ਦੇਣ ਲੱਗ ਗਈ। ਘਰੋਂ ਆਪਾਂ ਨਾ ਸੁੱਚੇ ਦੀਵੇ ਲੈ ਕੇ ਜਾਂਦੇ ਹੁੰਦੇ ਹਾਂ ਆਪਣੇ ਘਰੋਂ, ਵਧੀਆ ਸਾਫ਼ ਕਰਕੇ ਸੁੱਚੇ ਦੀਵੇ ਲਿਆ ਕੇ ਤੇ ਉਹਨਾਂ ਵਿੱਚ ਘਿਓ ਪਾ ਕੇ ਉਹ ਦੀਵੇ ਲਾਉਣੇ ਹੁੰਦੇ ਨੇਗੇ। ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੱਥਾ ਟੇਕਣਾ ਹੁੰਦਾ। ਫਿਰ ਜੋ ਆਪਾਂ ਦੇਗ ਲੈ ਕੇ ਜਾਂਦੇ ਹੁੰਦੇ ਹਾਂ ਉਹ ਪਾਉਣੀ ਹੁੰਦੀ ਹੈ। ਉਸ ਤੋਂ ਬਾਅਦ ਜੋਤ ਲਾਉਣ ਤੋਂ ਬਾਅਦ ਆਪਾਂ ਇੱਥੇ 7 ਗੇੜੇ ਕੱਢਦੇ ਹੈਗੇ, ਜੋ ਕਿ ਮਿੱਟੀ ਨਾਲ। ਇਹ ਦੇਖੋ ਤੁਸੀਂ ਮੇਰੇ ਪਿੱਛੇ ਨਾ ਕੋਈ ਗੰਢ ਜੋੜੇ ਦੀ ਮਿੱਟੀ ਕੱਢ ਰਿਹਾ ਸੀਗਾ, ਉਹ ਇੱਦਾਂ ਲਾਵਾਂ ਲੈ ਰਹੇ ਸੀਗੇ। ਉਹ ਵੀ 7 ਗੇੜੇ ਇੱਦਾਂ ਹੀ ਲਾਉਂਦੇ ਹੁੰਦੇ ਨੇ। ਤੇ ਜਿਹੜੀਆਂ ਕੋਈ ਹੈ ਨਾ ਗੰਢ ਜੋੜੇ ਦੀ ਮਿੱਟੀ ਕੱਢਦੀਆਂ ਨੇ, ਉਹ ਘੱਗਰਾ ਪਾ ਕੇ ਆਉਂਦੀਆਂ ਨੇ। ਪਰ ਮੈਂ ਜਦੋਂ ਮੇਰੀ ਗੰਢ ਜੋੜੇ ਦੀ ਮਿੱਟੀ ਕੱਢੀ ਸੀ, ਪਰ ਮੈਂ ਘੱਗਰਾ ਪਾ ਕੇ ਨਹੀਂ ਗਈ ਸੀ। ਤੇ ਇੱਥੇ ਸਾਰੇ ਮਿੱਟੀ ਕੱਢ ਰਹੇ ਸੀਗੇ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ 'ਚ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਅਸੀਂ ਜਿੱਥੇ ਉਹ ਲਾਈਨ ਲੱਗੀ ਹੋਈ ਸੀ ਉਹ ਲਾਈਨ 'ਚ ਲੱਗਾਂਗੇ, ਜਿੱਥੇ ਦਸਵੇਂ ਪਾਤਸ਼ਾਹੀ ਦੀ ਜਗ੍ਹਾ ਬਣੀ ਹੋਈ ਆ ਉੱਥੇ ਅਸੀਂ ਘਿਓ ਪਾਵਾਂਗੇ। ਉੱਥੇ ਵੀ ਬਹੁਤ ਵੱਡੀ ਜੋਤ ਚੱਲਦੀ ਹੁੰਦੀ ਹੈ। ਹਾਂਜੀ, ਤੇ ਇਹ ਦਰਬਾਰ ਸਾਹਿਬ ਬਹੁਤ ਹੀ ਜ਼ਿਆਦਾ ਵੱਡਾ ਤੇ ਬਹੁਤ ਸੋਹਣਾ ਹੈਗਾ।
ਹਾਂਜੀ, ਇੱਥੇ ਅਸੀਂ ਮੱਥਾ ਟੇਕਣ ਲੱਗ ਗਏ, ਕੁਛ ਟਾਈਮ ਬੈਠਣ ਲੱਗ ਵੀ ਬੈਠ ਗਏ। ਉਸ ਤੋਂ ਬਾਅਦ ਹਜੇ ਇੱਥੇ ਵੀ ਅਸੀਂ ਮਿੱਟੀ ਕੱਢਣੀ ਹੈਗੀ ਅਤੇ ਫਿਰ ਉਸ ਤੋਂ ਬਾਅਦ ਦੋ ਗੁਰੂ ਘਰ ਹੋਰ ਜਾਣਾ, ਤਿੰਨ ਗੁਰੂ ਘਰ ਜਾਂਦੇ ਹੁੰਦੇ ਅਸੀਂ। ਦੇਖੋ ਤੁਸੀਂ ਕਿੰਨਾ ਸੋਹਣਾ ਹੈ ਨਾ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ, ਬਹੁਤ ਸੋਹਣੀ ਕੰਮ ਕੀਤਾ ਹੋਇਆ ਸੀਗਾ। ਗੁਰੂ ਦਾ ਘਰ ਤਾਂ ਹਮੇਸ਼ਾ ਸੋਹਣਾ ਹੀ ਹੁੰਦਾ ਹੈ, ਕਿੰਨੇ ਕਿੱਥੇ ਹੀ ਚਲੇ ਜਾਈਏ ਆਪਾਂ। ਹਾਂਜੀ, ਉਸ ਤੋਂ ਬਾਅਦ ਅਸੀਂ ਮਿੱਟੀ ਕੱਢਣ ਤੋਂ ਬਾਅਦ ਅਸੀਂ ਆ ਗਏ ਲੰਗਰ ਹਾਲ 'ਚ। ਇੱਥੇ ਅਸੀਂ ਲੰਗਰ ਛਕਣ ਲੱਗ ਗਏ ਕਿਉਂਕਿ ਭੁੱਖ ਵੀ ਬਹੁਤ ਜ਼ਿਆਦਾ ਲੱਗ ਰਹੀ ਸੀ। ਹਾਂਜੀ, ਅਤੇ ਇੱਥੇ ਕੜ੍ਹੀ, ਨੂਣ ਵਾਲੇ ਚੌਲ, ਖੀਰ ਅਤੇ ਚਾਹ ਅਤੇ ਲੱਸੀ ਸੀਗੀ। ਹਾਂਜੀ, ਇੱਥੇ ਅਸੀਂ ਜੋ ਆਪਾਂ ਘਰੋਂ ਆਟਾ ਲੈ ਕੇ ਆਉਂਦੇ ਹੁੰਦੇ ਹਾਂ ਉਹ ਆਟਾ ਪਾ ਦਿੱਤਾ, ਜੋ ਆਪਾਂ ਘਰੋਂ ਦੁੱਧ ਲੈ ਕੇ ਆਉਂਦੇ ਹੁੰਦੇ ਹਾਂ ਉਹ ਵੀ ਪਾ ਦਿੱਤਾ ਅਤੇ ਉਸ ਤੋਂ ਬਾਅਦ ਜੋ ਆਪਾਂ ਘਰੋਂ ਗੁੜ ਲੈ ਕੇ ਆਉਂਦੇ ਹੁੰਦੇ ਹਾਂ ਉਹ ਵੀ ਚੜ੍ਹਾ ਦਿੰਦੇ ਹੁੰਦੇ ਹਾਂ। ਕੁਛ ਅਸੀਂ ਜਿਹੜਾ ਦੂਸਰੇ ਗੁਰੂ ਘਰ ਜਾਵਾਂਗੇ ਉੱਥੇ ਚੜ੍ਹਾਉਣੇ ਹੁੰਦੇ ਹਾਂ, ਕੁਛ ਅਸੀਂ ਇੱਥੇ ਚੜ੍ਹਾ ਜਾਂਦੇ ਹੁੰਦੇ ਹਾਂ, ਕਿਉਂਕਿ ਜਿੱਥੋਂ ਆਪਾਂ ਲੰਗਰ ਛਕ ਕੇ ਜਾਂਦੇ ਹਾਂ ਉੱਥੋਂ ਵੀ ਆਪਾਂ ਨਹੀਂ ਮੁੜ ਸਕਦੇ। ਹਾਂਜੀ, ਅਸੀਂ ਲੰਗਰ ਛਕ ਕੇ ਬਹਿ ਗਏ ਗੱਡੀ 'ਚ, ਹੁਣ ਅਸੀਂ ਚੱਲ ਪਏ ਦੂਸਰੇ ਗੁਰੂ ਘਰ ਵੱਲ। ਅਤੇ ਹਰਕੀਰਤ ਇੱਥੇ ਹੀ ਜਿੱਦ ਕਰ ਰਿਹਾ ਸੀ, ਕਹਿੰਦਾ ਮੈਨੂੰ ਇੱਥੇ ਹੀ ਖੇਡਾਂ ਦਵਾਓ ਇੱਥੇ, ਪਰ ਬਾਜ਼ਾਰ ਨਹੀਂ ਹੁੰਦਾ, ਬਾਜ਼ਾਰ ਦੂਸਰੇ ਗੁਰੂ ਘਰ 'ਚ ਹੁੰਦਾ ਹੈ। ਹਾਂਜੀ, ਅਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਦੂਸਰੇ ਗੁਰੂ ਘਰ ਵੱਲ ਨੂੰ। ਇਹ ਨਾ ਸਾਰੇ ਗੁਰੂ ਘਰ 3 ਕਿਲੋ 4 ਕਿਲੋਮੀਟਰ ਦੇ ਘੇਰੇ ਵਿੱਚ ਨੇਗੇ, ਵੀ ਗੱਡੀ 'ਤੇ ਹੀ ਜਾਇਆ ਜਾਂਦਾ ਹੈਗਾ, ਉੱਦਾਂ ਤੁਰ ਕੇ ਨਹੀਂ ਜਾ ਸਕਦੇ ਆਪਾਂ, ਕਾਫੀ ਵਾਟ ਪੈ ਜਾਂਦੇ ਨੇਗੇ। ਹਾਂਜੀ, ਅਤੇ ਹੁਣ ਅਸੀਂ ਪਹੁੰਚ ਗਏ ਦੂਸਰੇ ਗੁਰੂ ਘਰ। ਉਸ ਤੋਂ ਬਾਅਦ ਇੱਥੇ ਵੀ ਮਿੱਟੀ ਕੱਢਾਂਗੇ ਅਤੇ ਮਿੱਟੀ ਕੱਢਣ ਤੋਂ ਬਾਅਦ ਫਿਰ ਆਪਾਂ ਤੀਸਰੇ ਗੁਰੂ ਘਰ ਆਵਾਂਗੇ। ਤੀਸਰੇ ਗੁਰੂ ਘਰ ਆ ਕੇ ਬਾਜ਼ਾਰ ਹੁੰਦਾ ਗਾ। ਤੀਸਰੇ ਗੁਰੂ ਘਰ ਆ ਕੇ ਵੀ ਆਪਾਂ ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀਂਦੇ ਹੈਗੇ। ਫਿਰ ਕਾਫੀ ਟਾਈਮ ਲੱਗ ਜਾਂਦਾ, ਮਤਲਬ ਕਿ 2-2.5 ਘੰਟੇ ਲੱਗ ਹੀ ਜਾਂਦੇ ਨੇ ਆਪਾਂ ਨੂੰ ਇੱਦਾਂ ਮਿੱਟੀ ਕੱਢਣ ਗਿਆਂ ਨੂੰ, ਜ਼ਿਆਦਾ ਵੀ ਟਾਈਮ ਲੱਗ ਜਾਂਦਾ। ਜਿਵੇਂ ਕਿ ਅਸੀਂ ਘਰੋਂ 10:30 ਤੁਰ ਗਏ ਸੀ, ਪਰ ਅਸੀਂ 2:30 ਵਜੇ ਘਰ ਵਾਪਿਸ ਆਏ ਸੀ। ਦੇਖੋ ਤੁਸੀਂ, ਇੰਨਾ ਟਾਈਮ ਲੱਗ ਗਿਆ ਸਾਨੂੰ, 4.5 ਘੰਟੇ ਲੱਗ ਗਏ, ਸਹੀ 4 ਘੰਟੇ ਲੱਗ ਗਏ ਸਾਨੂੰ। ਹਾਂਜੀ, ਅਤੇ ਆਹ ਦੇਖੋ ਤੁਸੀਂ, ਇਹ ਵੀ ਮਿੱਟੀ ਕੱਢ ਰਹੇ ਸੀ ਲੋਕ ਅਤੇ ਅਸੀਂ ਵੀ ਉੱਧਰ ਨੂੰ ਜਾ ਰਹੇ ਸੀ ਮਿੱਟੀ ਕੱਢਣ। ਇੱਥੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਮਿੱਟੀ ਹੀ ਕੱਢੀ ਜਾਂਦੀ ਹੈਗੀ। ਉਹ ਦੇਖੋ ਤੁਸੀਂ ਉਹ ਟਿੱਬੇ ਅਤੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਅਤੇ ਉੱਥੇ ਮਿੱਟੀ ਕੱਢਦੇ ਨੇਗੇ। ਇਹ ਨੀਚੇ ਤੋਂ ਆਪਾਂ ਆਪਣੇ ਕੱਪੜੇ ਵਿੱਚ ਜਾਂ ਆਪਣੇ ਪਰਨੇ ਵਿੱਚ ਜਾਂ ਆਪਣੇ ਮਤਲਬ ਕਿ ਚੁੰਨੀ ਦੇ ਲੜ ਵਿੱਚ ਸੱਤ ਬੁੱਕ ਪਾ ਕੇ ਲੈ ਕੇ ਜਾਣੇ ਹੁੰਦੇ ਨੇ, ਉੱਪਰ ਮਤਲਬ ਕਿ ਚੜ੍ਹਾ ਕੇ ਆਉਣੇ ਹੁੰਦੇ ਨੇ। ਜਿੱਦਾਂ ਆਪਾਂ ਖਾਨੇ ਦੇ ਮੇਲੇ 'ਤੇ ਜਾਂਦੇ ਹਾਂ, ਮਿੱਟੀ ਆਪਾਂ ਉੱਪਰ ਲਿਫਾਫੇ 'ਚ ਪਾ ਕੇ ਲੈ ਕੇ ਜਾਂਦੇ ਹਾਂ, ਉੱਪਰ ਚੜ੍ਹਾ ਕੇ ਆਉਂਦੇ ਹਾਂ, ਇੱਦਾਂ ਹੀ ਇੱਥੇ ਆਪਾਂ ਜਾਣਾ ਹੁੰਦਾ ਗਾ। ਦੇਖੋ ਤੁਸੀਂ, ਵਿੱਚ ਤਾਂ ਨਾ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੇ ਨੇ ਵਿੱਚ ਅਤੇ ਡੇਗ ਦਿੰਦੇ ਨੇਗੇ। ਅਤੇ ਹਾਂਜੀ, ਗੰਢ ਜੋੜੇ ਦੀ ਮਿੱਟੀ ਆ, ਦਮ ਚੜ੍ਹ ਜਾਂਦਾ ਜਦੋਂ ਕਿ ਆਪਾਂ ਇਹ ਮਿੱਟੀ ਲੈ ਕੇ ਜਾਂਦੇ ਹਾਂ। ਹਾਂਜੀ, ਇਹ ਅਸੀਂ ਪਰਨੇ ਵਿੱਚ ਪਾ ਕੇ ਲੈ ਕੇ ਜਾ ਰਹੇ ਸੀਗੇ ਮਿੱਟੀ ਨੂੰ ਅਤੇ ਉੱਪਰ ਚੜ੍ਹਾ ਕੇ ਆਵਾਂਗੇ। ਅਤੇ ਮੇਰੇ ਤੋਂ ਤਾਂ ਤੁਰਿਆ ਹੀ ਨਹੀਂ ਜਾ ਰਿਹਾ ਸੀਗਾ, ਕਿਉਂਕਿ ਇੱਕ ਦਿਨ ਪਹਿਲਾਂ ਦੇ ਥੱਕੇ ਹੋਏ ਸੀਗੇ, ਸਾਡੇ ਸਹਿਜ ਪਾਠ ਦਾ ਭੋਗ ਸੀਗਾ ਅਤੇ ਦਮ ਚੜ੍ਹ ਗਿਆ ਮੇਰਾ ਤਾਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਦੂਸਰੇ ਦਿਨ ਸਵੇਰੇ ਹੀ ਮਿੱਟੀ ਕੱਢਣ ਆ ਗਏ ਸੀ।
ਹਾਂਜੀ, ਤੇ ਇਹ ਗੰਢ ਜੋੜੇ ਦੀ ਮਿੱਟੀ ਵੀ ਨਿਕਲਦੀ ਇੱਥੇ, ਤੇ ਵੈਸੇ ਆਪਾਂ ਹਰ ਕੋਈ ਕੱਢ ਦਿਆਂਗੇ। ਉਸ ਤੋਂ ਬਾਅਦ ਮਿੱਟੀ ਕੱਢਣ ਤੋਂ ਬਾਅਦ ਅਸੀਂ ਹੁਣ ਇਹ ਤੀਸਰੇ ਗੁਰੂ ਘਰ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਉਸ ਤੋਂ ਬਾਅਦ ਦੂਸਰੇ ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਅਸੀਂ ਆ ਗਏ ਸੀ। ਹਾਂਜੀ, ਇੱਥੇ ਅਸੀਂ ਤੀਸਰੇ ਗੁਰੂ ਘਰ, ਇੱਥੇ ਵੀ ਜੋਤਾਂ 'ਚ ਘਿਓ ਪਾਇਆ ਜਾਂਦਾ, ਗੁੜ ਚੜਾਇਆ ਜਾਂਦਾ ਅਤੇ ਜੋ ਕਿ ਆਪਾਂ ਦੁੱਧ ਲੈ ਕੇ ਜਾਂਦੇ ਹੁੰਦੇ ਹਾਂ ਉਹ ਲੰਗਰ ਹਾਲ ਵਿੱਚ ਪਾਇਆ ਜਾਂਦਾ ਇੱਥੇ। ਅਤੇ ਉਸ ਤੋਂ ਬਾਅਦ ਅਸੀਂ ਇੱਥੇ ਵੀ ਸੱਤ ਗੇੜੇ ਦੇਣੇ ਹੁੰਦੇ ਨੇ। ਜਿਹੜਾ ਦੂਸਰੇ ਗੁਰੂ ਘਰ ਗਏ ਸੀ ਅਸੀਂ, ਉੱਥੇ ਵੀ ਸੱਤ ਗੇੜੇ ਦੇਣੇ ਹੁੰਦੇ ਨੇ, ਮਤਲਬ ਕਿ ਦਾਣੇ ਲੈ ਕੇ ਆਪਾਂ ਆਪਣੀ ਝੋਲੀ 'ਚ ਜਾਂ ਬੁੱਕ 'ਚ, ਹਾਂਜੀ, ਅਤੇ ਥੋੜ੍ਹੇ ਥੋੜ੍ਹੇ ਖਿਲਾਰਦੇ ਜਾਂਦੇ ਹਾਂ ਅਤੇ ਆਪਾਂ ਸੱਤ ਗੇੜੇ ਦਿੰਦੇ ਹੈਗੇ ਇੱਦਾਂ। ਅਤੇ ਇੱਥੇ ਵੀ ਸੱਤ ਗੇੜੇ ਦਿੰਦੇ ਨੇਗੇ ਲੋਕ, ਬਹੁਤ ਇੱਕ ਦੂਸਰੇ ਦੇ ਦਾਣੇ ਮਾਰਦੇ ਨੇ, ਜੋ ਕਿ ਹੈ ਨਾ ਦਿਓਰ ਭਰਜਾਈ ਹੁੰਦੇ ਨੇ, ਚੌੜ ਕਰਦੇ ਨੇ ਇੱਥੇ। ਅਤੇ ਇਹ ਸਿੱਧੂਆਂ ਦੀ ਮਿੱਟੀ ਨਿਕਲਦੀ ਹੈ, ਜਿਹੜੇ ਸਿੱਧੂ ਗੋਤ ਦੇ ਹੁੰਦੇ ਨੇ, ਕਿਉਂਕਿ ਕਈ ਗੋਤ ਮਤਲਬ ਕਿ ਸਿੱਧੂ ਇਕੱਲੇ ਸਿੱਧੂ ਹੁੰਦੇ ਨੇ, ਕੋਈ ਬਰਾੜ ਸਿੱਧੂ ਹੁੰਦੇ ਨੇ। ਇਹ ਮੈਨੂੰ ਨਹੀਂ ਪਤਾ ਵੀ ਕਿਹੜੇ ਸਿੱਧੂ ਹੁੰਦੇ ਨੇ, ਪਰ ਅਸੀਂ ਇਕੱਲੇ ਹੀ ਸਿੱਧੂ ਹਾਂ। ਇਹ ਸਿੱਧ ਤਿਲਕਰੇ ਮਿੱਟੀ ਨਿਕਲਦੀ ਉਹ ਸਿੱਧੂਆਂ ਦੀ। ਹਾਂਜੀ, ਅਤੇ ਉਸ ਤੋਂ ਬਾਅਦ ਅਸੀਂ ਚੋਗਾ ਪਾਉਣ ਤੋਂ ਬਾਅਦ, ਘਿਓ ਪਾਉਣ ਤੋਂ ਬਾਅਦ ਅਸੀਂ ਦਰਬਾਰ ਸਾਹਿਬ 'ਚ ਲੱਗ ਗਏ ਮੱਥਾ ਟੇਕਣ। ਹਾਂਜੀ, ਅਤੇ ਅਸੀਂ ਹੁਣ ਆ ਕੇ ਬਹਿ ਜਾਂਗੇ ਦਰਬਾਰ ਸਾਹਿਬ 'ਚ, ਕੁਛ ਟਾਈਮ ਲਈ ਦਮ ਲੈਂਦੇ ਹੈਗੇ, ਕਿਉਂਕਿ ਬਹੁਤ ਹੀ ਜ਼ਿਆਦਾ ਟਾਈਮ ਹੋ ਗਿਆ ਸੀ, 1:15 ਹੋ ਗਿਆ ਸੀ ਇੱਥੇ ਸਾਨੂੰ ਆਇਆ ਜਦੋਂ ਅਸੀਂ ਇੱਥੇ ਪਹੁੰਚੇ ਸੀਗੇ। ਹਾਂਜੀ, ਉਸ ਤੋਂ ਬਾਅਦ ਹਰਕੀਰਤ ਲੱਗ ਗਿਆ ਝੂਟੇ ਲੈਣ, ਕਹਿੰਦਾ ਮੈਂ ਜੰਪਿੰਗ ਕਰਨੀ ਹੈਗੀ ਅਤੇ ਮੈਨੂੰ ਕੋਈ ਖੇਡ ਦਵਾਓ। ਫਿਰ ਇਹਨੂੰ ਅਸੀਂ ਖੇਡ ਦਵਾਈ ਅਤੇ ਨਾਲੇ ਇਹਨੇ ਜੰਪਿੰਗ ਕਰੀ। ਅਤੇ ਉਹ ਦੇਖੋ ਤੁਸੀਂ, ਨਿੱਕੇ ਜਿਹੇ ਬੱਚੇ ਦੇ ਤਾਂ ਵਿਚਾਰੇ ਦੇ ਪੈਰ ਹੀ ਨਹੀਂ ਸੀ ਸਹੀ ਤਰ੍ਹਾਂ ਲੱਗਣ ਦੇ ਰਿਹਾ, ਕਿਉਂਕਿ ਇਹ ਛਾਲਾਂ ਮਾਰ ਰਿਹਾ ਸੀ, ਵੱਡਾ ਸੀ, ਜਦੋਂ ਇਹ ਛਾਲ ਮਾਰਦਾ ਸੀ ਤਾਂ ਉਹ ਬੱਚੇ ਡਿੱਗ ਜਾਂਦਾ ਸੀਗਾ। ਹਾਂਜੀ, ਅਤੇ ਆਹ ਦੇਖੋ ਤੁਸੀਂ, ਇਹ ਛੋਟੇ ਛੋਟੇ ਬੱਚਿਆਂ ਦਾ ਸੀ, ਜਿਹੜੇ ਵੱਡੇ ਬੱਚੇ ਸੀ ਉਹ ਪਰਾਂ ਸੀਗੇ। ਅਤੇ ਵੈਸੇ ਮਤਲਬ ਕਿ ਹੋਰ ਵੀ ਝੂਲੇ ਆਏ ਹੋਏ ਸੀਗੇ, ਪਰ ਇਹ ਸਾਨੂੰ ਛੋਟੇ ਕਰਕੇ ਹਾਲੇ ਡਰ ਲੱਗਦਾ। ਅਸੀਂ ਇਹਨੂੰ ਸਿਰਫ ਇੱਧਰ ਜੰਪਿੰਗ 'ਚ ਹੀ ਲੈ ਕੇ ਜਾਂਦੇ ਹੁੰਦੇ ਹੈਗੇ, ਚੱਲ ਇਹ ਆਪਦਾ ਮਨ ਖੁਸ਼ ਕਰ ਲੈਂਦਾ। ਹਾਂਜੀ, ਅਤੇ ਉਸ ਤੋਂ ਬਾਅਦ ਇਹ ਝੂਟੇ ਲੈਣ ਤੋਂ ਬਾਅਦ ਅਸੀਂ ਆਪਦੇ ਘਰ ਨੂੰ ਵਾਪਿਸ ਚੱਲ ਪੜਾਂਗੇ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ, 2 ਵੱਜ ਗਏ ਸੀਗੇ ਸਾਨੂੰ ਚਾਹ ਚੂਹ ਪੀਂਦਿਆਂ ਨੂੰ। ਉਸ ਤੋਂ ਬਾਅਦ ਮੱਥਾ ਟੇਕ ਕੇ ਅਸੀਂ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਫਿਰ ਅਸੀਂ ਬਾਜ਼ਾਰ 'ਚ ਗਏ, ਇਹਨੂੰ ਖੇਡ ਦਵਾਈ, ਖੇਡ ਦਵਾ ਕੇ ਫਿਰ ਇਹਨੂੰ ਝੂਟੇ ਦਵਾਏ ਅਤੇ ਉਸ ਤੋਂ ਬਾਅਦ ਫਿਰ ਅਸੀਂ ਵਾਪਿਸ ਚੱਲ ਪਏ। ਹਾਂਜੀ, ਇਹ ਸੇਵਕ ਨੇ ਲੈ ਲਏ ਪਕੌੜੇ, ਕਹਿੰਦਾ ਘਰੇ ਜਾ ਕੇ ਖਾ ਲਾਂਗੇ ਆਪਾਂ। ਅਤੇ ਆਹ ਦੇਖੋ ਤੁਸੀਂ, ਹਰਕੀਰਤ ਨੇ ਆ ਗੱਡੀਆਂ ਵਾਲੀ ਵੱਡਾ ਟਰੱਕ ਲੈਤਾ ਸੀਗਾ, ਬਹੁਤ ਮਹਿੰਗਾਈ ਹੈ, 180 ਰੁਪਿਆਂ ਦਾ ਆਇਆ ਇਹ ਛੋਟਾ ਜਿਹਾ ਟਰੱਕ। ਹਾਂਜੀ, ਉਸ ਤੋਂ ਬਾਅਦ ਅਸੀਂ ਚੱਲ ਪਏ ਆਪਣੇ ਘਰ ਨੂੰ ਵਾਪਿਸ। ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।